ਹਰਿਆਣਾ ਦੇ ਸੀਐਮ ਨੂੰ ਮਿਲੇ ਨੇ ਪੰਜਾਬ ਦੇ ਸਰਪੰਚ। ਸੰਗਰੂਰ ਜ਼ਿਲ੍ਹੇ ਦੇ 15 ਤੋਂ ਜ਼ਿਆਦਾ ਸਰਪੰਚ ਸੀਐਮ ਸੈਣੀ ਨੂੰ ਮਿਲੇ ਨੇ। ਸਰਪੰਚਾਂ ਨੇ ਸੀਐਮ ਸੈਣੀ ਨੂੰ ਮਿਲਣ ਤੋਂ ਬਾਅਦ ਖੁਸ਼ੀ ਜਤਾਈ ਹੈ। ਸੀਐਮ ਸੈਣੀ ਨੇ ਮੁੱਦਿਆਂ ਨੂੰ ਧਿਆਨ ਦੇ ਨਾਲ ਸੁਣਿਆ। ਸਰਪੰਚਾਂ ਨੇ ਸੀਐਮ ਸੈਣੀ ਨੂੰ ਪੰਜਾਬ ਆਉਣ ਦਾ ਸੱਦਾ ਦਿੱਤਾ ਹੈ। ਸੀਐਮ ਸੈਣੀ ਨੇ ਸਰਪੰਚਾਂ ਦੇ ਨਾਲ ਜੁੜੇ ਮੁੱਦਿਆਂ ਤੇ ਹੱਲ ਦਾ ਵੀ ਭਰੋਸਾ ਦਿੱਤਾ ਹੈ। ਦੱਸਦੇ ਕਿ ਸੀਐਮ ਸੈਣੀ ਨੂੰ ਮਿਲੇ ਨੇ ਪੰਜਾਬ ਦੇ ਸਰਪੰਚ, ਜਿੱਥੇ ਕਿ ਉਹਨਾਂ ਦੀਆਂ ਸਮੱਸਿਆਵਾਂ ਨੂੰ ਵੀ ਸੁਣਿਆ ਤੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਕਿ ਪੂਰਾ ਕਰਨ ਦਾ ਵੀ ਭਰੋਸਾ ਦਿੱਤਾ ਹੈ।
ਧਮਤਾਨ ਸਾਹਿਬ ਜਿਹੜੇ ਯਾਦਗਾਰੀ ਗੇਟ ਸੀ, ਉਹ ਕਾਫੀ ਖਰਾਬ ਹੋ ਚੁੱਕੀ ਸੀਗੀ। ਤਾਂ ਅੱਜ ਅਸੀਂ ਉਹਦੇ ਸੰਬੰਧ ਵਿੱਚ ਸੀਐਮ ਸਾਹਿਬ ਨੂੰ ਦੇਣ ਆਏ ਸੀ ਮੰਗ ਪੱਤਰ ਵੀ ਉਹ ਜਿਹੜਾ ਯਾਦਗਾਰੀ ਜਿਹੜਾ ਚਿੰਨ੍ਹ ਹੈ, ਉਹ ਕਾਫੀ ਖਰਾਬ ਹੋ ਚੁੱਕਿਆ ਹੈ, ਵੀ ਉਹ ਜਿਹੜਾ ਹੈਗਾ ਦੁਬਾਰਾ ਬਣਾਇਆ ਜਾਵੇ। ਤੇ ਸੀਐਮ ਸਾਹਿਬ ਨੇ ਜਿਹੜੇ ਮਤਲਬ ਕਿ ਅਸੀਂ ਅੱਜ ਇੱਥੇ ਮਿਲਣ ਆਏ ਹਾਂ, ਜਦੋਂ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਮਿਲੇ, ਇੰਨਾ ਵਧੀਆ ਤਰੀਕੇ ਨਾਲ ਮਿਲੇ ਕਿ ਅਸੀਂ ਸਾਰੇ ਇੱਥੇ ਬਹੁਤ ਖੁਸ਼ ਹਾਂ। ਹਾਲਾਂਕਿ ਸਾਡੇ ਪੰਜਾਬ ਦੇ ਵੀ ਸੀਐਮ ਨੇ, ਉਹ ਬਹੁਤ ਜ਼ਿਆਦਾ ਬਿਜ਼ੀ ਰਹਿੰਦੇ ਨੇ ਕੰਮਾਂ ਕਾਰਾਂ 'ਚ, ਇੰਨਾ ਕੰਮ ਟਾਈਮ ਕਿਸੇ ਨੂੰ ਦੇ ਨਹੀਂ ਪਾਉਂਦੇ। ਇਹ ਫਿਰ ਵੀ ਕੇਂਦਰ ਦੇ ਵਿੱਚ ਵੀ ਕੰਮ ਹੋਣ ਕਰਕੇ ਇਹਨਾਂ ਦੀ ਕਾਫੀ ਜਿਹੜੀ ਹੈਗੀ ਹੈ, ਮਤਲਬ ਕਿ ਵੀ ਇਹਨਾਂ ਦਾ ਵੀ ਕੰਮ ਹੈ, ਪਰ ਬਹੁਤ ਵਧੀਆ ਤਰੀਕੇ ਨਾਲ ਮਿਲੇ ਨੇ, ਈਜੀ ਮਿਲੇ ਨੇ। ਤੇ ਜਿਹੜੇ ਮੰਗਤ ਅਸੀਂ ਰੱਖੀ ਨੇ, ਜਿਵੇਂ ਟ੍ਰੇਨ ਰੋਕਣੀ ਸੀ ਧਮਤਾਨ ਸਾਹਿਬ ਤੋਂ, ਜਦੋਂ ਜਾਂਦੇ ਨੇ ਲੋਕ ਹਜੂਰ ਸਾਹਿਬ ਨੂੰ, ਉਹ ਧਮਤਾਨ ਸਾਹਿਬ ਮੱਥਾ ਟੇਕ ਕੇ ਜਾਂਦੇ ਨੇ, ਫਿਰ ਉਹ ਅੱਗੇ ਟ੍ਰੇਨ ਹਜੂਰ ਸਾਹਿਬ ਦੀ ਫੜਦੇ ਨੇ। ਉੱਥੇ ਟ੍ਰੇਨ ਨਹੀਂ ਰੁਕਦੀ ਸੀਗੀ, ਇਸ ਕਰਕੇ ਇੰਟਰਸਿਟੀ ਜਿਹੜੀਆਂ ਦੂਜੀਆਂ ਵੱਡੀਆਂ ਟ੍ਰੇਨਾਂ ਨੇ, ਉਹ ਕੋਈ ਨਹੀਂ ਰੁਕਦੀ ਸੀ। ਹੁਣ ਯਾਤਰੀ ਉੱਥੋਂ ਚੜ੍ਹ ਕੇ ਆਰਾਮ ਨਾਲ ਹਜੂਰ ਸਾਹਿਬ ਜਾ ਸਕਦੇ ਨੇ। ਤੇ ਜਿਹੜੀ ਹੋਰ ਉੱਥੇ ਰੋਡਾਂ ਸੀ, ਉਹਦੇ ਮਸਲੇ 'ਚ ਵੀ ਅਸੀਂ ਉਹਨਾਂ ਨੂੰ ਮਿਲੇ, ਸੰਗਤ ਬਹੁਤ ਦੁਖੀ ਹੁੰਦੀ ਸੀ, ਉਹ ਉਹਨਾਂ ਨੇ ਭਰੋਸਾ ਦਿੱਤਾ ਵੀ ਬਹੁਤ ਜਲਦੀ ਅਸੀਂ ਜਿਹੜਾ ਹੈਗਾ ਇਹ ਕੰਮ ਕਰਵਾ ਕੇ ਦੇਵਾਂਗੇ। ਅਸੀਂ ਸੈਣੀ ਸਾਹਿਬ ਦਾ ਤੇ ਡੀਜੀਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਟਾਈਮ ਦਿੱਤਾ। ਧੰਨਵਾਦ ਜੀ।
हम सीएम साहब से मिलकर बड़े खुश हैं। उन्होंने हमारी एक एक मांग को बड़े ध्यान से सुना है। हम भी चाहते हैं कि दूसरे स्टेट से आए हैं पंजाब से, फिर भी हमारा इतना आदर और सत्कार किया। हमारे पंजाब को भी ऐसे मुख्यमंत्री मिल जाए, हम ऐसी कामना करते हैं। उन्होंने हमारे हर काम को समय पर पूरा करने का भरोसा दिलाया। हम मुख्यमंत्री से मिलकर बड़े खुश हैं, उनका बहुत बहुत धन्यवाद करते हैं।
ਅਸੀਂ ਅੱਜ ਸੀਐਮ ਰੈਜ਼ੀਡੈਂਸ ਤੇ ਚੰਡੀਗੜ੍ਹ ਆਏ ਹਾਂ ਜੀ। ਸਾਡੇ ਧਮਤਾਨ ਸਾਹਿਬ ਗੁਰੂ ਨੌਵੀਂ ਪਾਤਸ਼ਾਹ ਜੀ ਦਾ ਗੁਰੂ ਘਰ ਹੈ। ਉੱਥੇ ਸਾਂਝੇ ਕੰਮ ਸਨ, ਜਿਵੇਂ ਸਾਡੇ ਟ੍ਰੇਨ ਰੋਕਣ ਦਾ ਕੰਮ ਸੀ ਤੇ ਹਰਿਆਣਾ ਰੋਡ ਵਿੱਚ ਬੱਸ ਲਵਾਉਣ ਦਾ ਕੰਮ ਸੀ, ਹੋਰ ਕੰਮ ਸਨ। ਸਾਨੂੰ ਬੜਾ ਵਧੀਆ ਲੱਗਾ ਸੀਐਮ ਸਾਹਿਬ ਨੂੰ ਮਿਲ ਕੇ। ਸੀਐਮ ਸਾਹਿਬ ਨੇ ਸਾਨੂੰ ਇੰਨਾ ਭਰੋਸਾ ਦਿੱਤਾ ਵੀ ਸਾਡੀ ਇੰਨੀ ਆਤਮਾ ਖੁਸ਼ ਹੋਈ ਹੈ ਸਾਰੇ ਸਰਪੰਚਾਂ ਦੀ ਤੇ ਸਾਡੇ ਇਲਾਕੇ ਦੀ, ਵੀ ਸਾਨੂੰ ਸੀਐਮ ਸਾਹਿਬ ਨੇ ਕੱਲੀ ਕੱਲੀ ਚੀਜ਼ ਦਾ ਵਿਸ਼ਵਾਸ ਦਿੱਤਾ ਹੈ ਵੀ ਤੁਹਾਡਾ ਕੱਲਾ ਕੱਲਾ ਕੰਮ ਹੋਏਗਾ। ਇਸ ਕਰਕੇ ਅਸੀਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਨੂੰ ਇਹੋ ਜਿਹੇ ਸੀਐਮ ਪਹਿਲੀ ਵਾਰੀ ਇੰਨੇ ਸ਼ਰੀਫ ਸੀਐਮ ਮਿਲੇ ਨੇ, ਜਿਨ੍ਹਾਂ ਨੇ ਕੱਲੇ ਕੱਲੇ ਕੰਮ ਬਾਰੇ ਸਾਨੂੰ ਵਿਸ਼ਵਾਸ ਦਵਾ ਕੇ ਸਾਡੇ ਕੰਮ ਕਰਾਉਣਗੇ।